ਨਿਊਜ਼ ਹੈ ਕਿਧਰੇ ਚੱਲ ਰਹੀ ਹੈ, ਕੋਈ ਗੁਰਦੁਆਰੇ ਦੇ ਅੰਦਰ ਕਿਧਰੇ ਵੀ ਕੋਈ ਜਿਹੜਾ ਵਿਅਕਤੀ ਹੈ ਉਹ ਉਸ ਦੀ ਡੈਥ ਨਹੀਂ ਹੋਈ। ਇਹ ਭਾਈ ਸਾਹਿਬ ਭਾਈ ਅਮਰੀਕ ਸਿੰਘ ਜੀ, ਇਹ ਵੀ ਸਿੰਡੀਕੇਟ ਮਹੱਲੇ ਦੇ ਵਿੱਚ ਰਹਿੰਦੇ ਸਨ। ਗੁਰਦੁਆਰੇ ਦੇ ਬੇਸ਼ੱਕ ਨਜ਼ਦੀਕ ਹੀ ਹੈ, ਬਹੁਤ ਬਹੁਤ ਨਜ਼ਦੀਕ ਹੈ, ਲੇਕਿਨ ਆਪਣੇ ਘਰ, ਆਪਣੀ ਦੁਕਾਨ ਦੇ ਵਿੱਚ ਸ਼ਟਰ ਬੰਦ ਕਰਕੇ, ਗੁਰਦੁਆਰੇ ਦੇ ਵਿੱਚੋਂ ਹੋ ਕੇ ਸ਼ਟਰ ਬੰਦ ਕਰਕੇ ਆਪਣੀ ਦੁਕਾਨ ਦੀ ਸਾਫ਼ ਸਫਾਈ ਕਰ ਰਹੇ ਸਨ ਔਰ ਜੋ ਇਹਨਾਂ ਦਾ ਬੇਸਮੈਂਟ ਹੈ, ਕੋਸ਼ਿਸ਼ ਕਰ ਰਹੇ ਸਨ ਕਿ ਬਈ ਸ਼ੈਲਿੰਗ ਬਹੁਤ ਹੋ ਰਹੀ ਹੈ, ਅਸੀਂ ਬੇਸਮੈਂਟ ਵਿੱਚ ਆਪਣੇ ਬੱਚਿਆਂ ਨੂੰ ਜੋ ਹੈ ਪ੍ਰੋਟੈਕਟ ਕਰ ਸਕੀਏ। ਪਰ ਉਸੇ ਦੌਰਾਨ ਜੋ ਇੱਕ ਸ਼ੈਲ ਆ ਕੇ ਸਿੰਡੀਕੇਟ ਮਹੱਲੇ ਦੇ ਵਿੱਚ ਡਿੱਗਦਾ ਹੈ ਔਰ ਉਸ ਦੇ ਸਪਲਿੰਟਰ ਜਿਹੜੇ ਨੇ ਉਹ ਸ਼ਟਰ ਨੂੰ ਤੋੜ ਕੇ ਅੰਦਰ ਜਾ ਕੇ ਇਹਨਾਂ ਨੂੰ ਮਤਲਬ ਸ਼ਹੀਦ ਕਰਦੇ ਨੇ। ਤੋ ਇਸ ਕਿਸਮ ਦੀ ਗੱਲ ਜਿਹੜੀ ਹੈ, ਇੱਕ ਰਿਊਮਰ ਚਲਾਈ ਜਾ ਰਹੀ ਹੈ ਕਿ ਬਈ ਇੱਕ ਗੁਰਦੁਆਰੇ ਨੂੰ ਪਾਰਟਿਕੂਲਰਲੀ ਟਾਰਗੇਟ ਕੀਤਾ ਗਿਆ ਔਰ ਉਸ ਦੇ ਉੱਪਰ ਅਟੈਕ ਕੀਤਾ ਗਿਆ। ਇਸ ਕਿਸਮ ਦੀ ਕੋਈ ਐਸੀ ਚੀਜ਼ ਨਹੀਂ ਹੈ। ਹੈਫਾਜ਼ਰਡਲੀ ਪਾਕਿਸਤਾਨ ਨੇ ਬਹੁਤ ਜ਼ਿਆਦਾ ਸ਼ੈਲਿੰਗ ਕੀਤੀ ਹੈ। ਉਹ ਲੋਕਾਂ ਦੇ ਘਰਾਂ ਵਿੱਚ ਵੀ ਸ਼ੈਲ ਪਏ ਨੇ, ਉਹ ਗੁਰੂ ਘਰਾਂ ਦੇ ਵਿੱਚ ਵੀ ਪਏ ਨੇ, ਉਹ ਗੀਤਾ ਭਵਨ ਦੇ ਜੋ ਲੰਗਰ ਹਾਲ ਹੈ ਉਸ ਉਸ ਤਰਫ ਵੀ ਸ਼ੈਲ ਪਏ ਨੇ ਔਰ ਇੱਕ ਮਸਜਿਦ ਹੈ ਜੋ ਜ਼ਿਆਉਲ ਉਲੂਮ ਮਦਰਸਾ ਹੈ, ਨਾਲ ਮਸਜਿਦ ਵੀ ਹੈ, ਰੈਜ਼ੀਡੈਂਸ਼ੀਅਲ ਉੱਥੇ ਬੱਚੇ ਵੀ ਰਹਿ ਰਹੇ ਨੇ, ਉਹਨਾਂ ਉਸ ਦੇ ਨਜ਼ਦੀਕ ਵੀ ਇੱਕ ਸ਼ੈਲ ਜਾ ਕੇ ਡਿੱਗਿਆ ਹੈ ਔਰ ਉੱਥੇ ਇੱਕ ਟੀਚਰ ਜਿਹੜਾ ਸੀ, ਜਿਹੜਾ ਉੱਥੇ ਬੱਚਿਆਂ ਨੂੰ ਪੜ੍ਹਾਉਂਦਾ ਸੀ, ਮੌਲਵੀ ਸੀ, ਉਸ ਦੀ ਵੀ ਜੋ ਹੈ ਡੈਥ ਹੋਈ ਹੈ। ਤੋ ਮੈਂ ਇਹ ਨਹੀਂ ਕਹਿ ਸਕਦਾ ਕਿ ਬਈ ਜਿਸ ਵੇਲੇ ਸ਼ੈਲਿੰਗ ਅਕਰਾਸ ਬਾਰਡਰ ਸ਼ੈਲਿੰਗ ਹੋਵੇਗੀ ਤੇ ਉਹ ਇਹ ਚੀਜ਼ਾਂ ਨਹੀਂ ਇਤਨੇ ਦੂਰੋਂ ਪਿਨ ਪੁਆਇੰਟ ਕਰ ਸਕਦੇ ਕਿ ਇਹ ਗੁਰਦੁਆਰਾ ਇਸ ਦੇ ਉੱਪਰ ਟਾਰਗੇਟ ਕੀਤਾ ਜਾਵੇ, ਮੰਦਰ ਇਸ ਦੇ ਉੱਪਰ ਟਾਰਗੇਟ ਕੀਤਾ ਜਾਵੇ, ਇਹ ਹਿੰਦੂ ਹੈ ਇਸ ਦੇ ਉੱਪਰ ਟਾਰਗੇਟ ਕੀਤਾ, ਐਸਾ ਹਰਗਿਜ਼ ਨਹੀਂ। ਸੱਤ ਦੇ ਕਰੀਬ ਜਿਹਨਾਂ ਨੇ ਉਹ ਮੁਸਲਮਾਨ ਵੀਰ ਜਿਹੜੇ ਨੇ ਉਹ ਸ਼ਹੀਦ ਹੋਏ ਨੇ ਔਰ ਸੱਤ ਦੇ ਪੰਜ ਦੇ ਕਰੀਬ ਸਿੱਖ ਕਮਿਊਨਿਟੀ ਦੇ ਪੰਜ ਜੋ ਨੇ ਉਹ ਸ਼ਹੀਦ ਹੋਏ ਨੇ। ਤਾਂ ਮੈਂ ਇਹ ਨਹੀਂ ਕਹਿ ਸਕਦਾ ਕਿ ਇਸ ਕਿਸਮ ਦੀ ਕੋਈ ਚੀਜ਼ ਜਿਹੜੀ ਹੈ ਉਹ ਫੈਲਾਈ ਜਾਵੇ। ਨਿਊਜ਼ ਹੈ ਕਿਤੇ ਚੱਲ ਰਹੀ ਹੈ, ਕੋਈ ਗੁਰਦੁਆਰੇ ਦੇ ਅੰਦਰ ਕਿਧਰੇ ਵੀ ਕੋਈ ਜਿਹੜਾ ਵਿਅਕਤੀ ਹੈ ਉਹ ਉਸ ਦੀ ਡੈਥ ਨਹੀਂ ਹੋਈ। ਇਹ ਭਾਈ ਸਾਹਿਬ ਭਾਈ ਅਮਰੀਕ ਸਿੰਘ ਜੀ, ਇਹ ਵੀ ਸਿੰਡੀਕੇਟ ਮਹੱਲੇ ਦੇ ਵਿੱਚ ਰਹਿੰਦੇ ਸਨ। ਗੁਰਦੁਆਰੇ ਦੇ ਬੇਸ਼ੱਕ ਨਜ਼ਦੀਕ ਹੀ ਹੈ, ਬਹੁਤ ਬਹੁਤ ਨਜ਼ਦੀਕ ਹੈ, ਲੇਕਿਨ ਆਪਣੇ ਘਰ, ਆਪਣੀ ਦੁਕਾਨ ਦੇ ਵਿੱਚ ਸ਼ਟਰ ਬੰਦ ਕਰਕੇ, ਗੁਰਦੁਆਰੇ ਦੇ ਵਿੱਚੋਂ ਹੋ ਕੇ ਸ਼ਟਰ ਬੰਦ ਕਰਕੇ ਆਪਣੀ ਦੁਕਾਨ ਦੀ ਸਾਫ਼ ਸਫਾਈ ਕਰ ਰਹੇ ਸਨ ਔਰ ਜੋ ਇਹਨਾਂ ਦਾ ਬੇਸਮੈਂਟ ਹੈ, ਕੋਸ਼ਿਸ਼ ਕਰ ਰਹੇ ਸਨ ਕਿ ਬਈ ਸ਼ੈਲਿੰਗ ਬਹੁਤ ਹੋ ਰਹੀ ਹੈ, ਅਸੀਂ ਬੇਸਮੈਂਟ ਵਿੱਚ ਆਪਣੇ ਬੱਚਿਆਂ ਨੂੰ ਜੋ ਹੈ ਪ੍ਰੋਟੈਕਟ ਕਰ ਸਕੀਏ। ਪਰ ਉਸੇ ਦੌਰਾਨ ਜੋ ਇੱਕ ਸ਼ੈਲ ਆ ਕੇ ਸਿੰਡੀਕੇਟ ਮਹੱਲੇ ਦੇ ਵਿੱਚ ਡਿੱਗਦਾ ਹੈ ਔਰ ਉਸ ਦੇ ਸਪਲਿੰਟਰ ਜਿਹੜੇ ਨੇ ਉਹ ਸ਼ਟਰ ਨੂੰ ਤੋੜ ਕੇ ਅੰਦਰ ਜਾ ਕੇ ਇਹਨਾਂ ਨੂੰ ਮਤਲਬ ਸ਼ਹੀਦ ਕਰਦੇ ਨੇ। ਤੋ ਇਸ ਕਿਸਮ ਦੀ ਗੱਲ ਜਿਹੜੀ ਹੈ, ਇੱਕ ਰਿਊਮਰ ਚਲਾਈ ਜਾ ਰਹੀ ਹੈ ਕਿ ਬਈ ਇੱਕ ਗੁਰਦੁਆਰੇ ਨੂੰ ਪਾਰਟਿਕੂਲਰਲੀ ਟਾਰਗੇਟ ਕੀਤਾ ਗਿਆ ਔਰ ਉਸ ਦੇ ਉੱਪਰ ਅਟੈਕ ਕੀਤਾ ਗਿਆ। ਇਸ ਕਿਸਮ ਦੀ ਕੋਈ ਐਸੀ ਚੀਜ਼ ਨਹੀਂ ਹੈ।
ਹੈਫਾਜ਼ਰਡਲੀ ਪਾਕਿਸਤਾਨ ਨੇ ਬਹੁਤ ਜ਼ਿਆਦਾ ਸ਼ੈਲਿੰਗ ਕੀਤੀ ਹੈ। ਉਹ ਲੋਕਾਂ ਦੇ ਘਰਾਂ ਵਿੱਚ ਵੀ ਸ਼ੈਲ ਪਏ ਨੇ, ਉਹ ਗੁਰੂ ਘਰਾਂ ਦੇ ਵਿੱਚ ਵੀ ਪਏ ਨੇ, ਉਹ ਗੀਤਾ ਭਵਨ ਦੇ ਜੋ ਲੰਗਰ ਹਾਲ ਹੈ ਉਸ ਉਸ ਤਰਫ ਵੀ ਸ਼ੈਲ ਪਏ ਨੇ ਔਰ ਇੱਕ ਮਸਜਿਦ ਹੈ ਜੋ ਜ਼ਿਆਉਲ ਉਲੂਮ ਮਦਰਸਾ ਹੈ, ਨਾਲ ਮਸਜਿਦ ਵੀ ਹੈ, ਰੈਜ਼ੀਡੈਂਸ਼ੀਅਲ, ਉੱਥੇ ਬੱਚੇ ਵੀ ਰਹਿ ਰਹੇ ਨੇ, ਉਹਨਾਂ ਉਸ ਦੇ ਨਜ਼ਦੀਕ ਵੀ ਇੱਕ ਸ਼ੈਲ ਜਾ ਕੇ ਡਿੱਗਿਆ ਹੈ ਔਰ ਉੱਥੇ ਇੱਕ ਟੀਚਰ ਜਿਹੜਾ ਸੀ, ਜਿਹੜਾ ਉੱਥੇ ਬੱਚਿਆਂ ਨੂੰ ਪੜ੍ਹਾਉਂਦਾ ਸੀ, ਮੌਲਵੀ ਸੀ, ਉਸ ਦੀ ਵੀ ਜੋ ਹੈ ਡੈਥ ਹੋਈ ਹੈ। ਤੋ ਮੈਂ ਇਹ ਨਹੀਂ ਕਹਿ ਸਕਦਾ ਕਿ ਬਈ ਜਿਸਲੇ ਸ਼ੈਲਿੰਗ ਅਕਰਾਸ ਬਾਰਡਰ ਸ਼ੈਲਿੰਗ ਹੋਵੇਗੀ ਤੇ ਉਹ ਇਹ ਚੀਜ਼ਾਂ ਨਹੀਂ ਇਤਨੇ ਦੂਰੋਂ ਪਿਨ ਪੁਆਇੰਟ ਕਰ ਸਕਦੇ ਕਿ ਇਹ ਗੁਰਦੁਆਰਾ ਇਸ ਦੇ ਉੱਪਰ ਟਾਰਗੇਟ ਕੀਤਾ ਜਾਵੇ, ਮੰਦਰ ਇਸ ਦੇ ਉੱਪਰ ਟਾਰਗੇਟ ਕੀਤਾ ਜਾਵੇ, ਇਹ ਹਿੰਦੂ ਹੈ ਇਸ ਦੇ ਉੱਪਰ ਟਾਰਗੇਟ ਕੀਤਾ। ਐਸਾ ਹਰਗਿਜ਼ ਨਹੀਂ। ਸੱਤ ਦੇ ਕਰੀਬ ਜਿਹਨਾਂ ਨੇ ਉਹ ਮੁਸਲਮਾਨ ਵੀਰ ਜਿਹੜੇ ਨੇ ਉਹ ਸ਼ਹੀਦ ਹੋਏ ਨੇ ਔਰ ਸੱਤ ਦੇ ਪੰਜ ਦੇ ਕਰੀਬ ਸਿੱਖ ਕਮਿਊਨਿਟੀ ਦੇ ਪੰਜ ਜੋ ਨੇ ਉਹ ਸ਼ਹੀਦ ਹੋਏ ਨੇ। ਤਾਂ ਮੈਂ ਇਹ ਨਹੀਂ ਕਹਿ ਸਕਦਾ ਕਿ ਇਸ ਕਿਸਮ ਦੀ ਕੋਈ ਚੀਜ਼ ਜਿਹੜੀ ਹੈ ਉਹ ਫੈਲਾਈ ਜਾਵੇ।